ਗੁੱਡ ਮੌਰਨਿੰਗ ਲੁਧਿਆਣਾ, this is Tamanna Bedi
And this side Navpreet Singh Bedi.
ਸੋ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਤੋਂ ਮੌਜੂਦ ਹੈ ਲੈ ਕੇ ਦੇਸ਼ ਅਤੇ ਦੁਨੀਆ ਦੀਆਂ ਤਮਾਮ ਅਹਿਮ ਖਬਰਾਂ। ਸੋ ਸਭ ਤੋਂ ਪਹਿਲਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਅੰਤਰਰਾਸ਼ਟਰੀ ਖਬਰ ਦੇ ਨਾਲ। ਸੋ ਦੇਸ਼ ਅਤੇ ਦੁਨੀਆ ਜਾਗਰਣ ਦੇ ਸਫਾ 8 ਤੇ ਸਭ ਤੋਂ ਪਹਿਲੀ ਖਬਰ ਹੈ ਛਪੀ ਹੈ, ਰੂਸ ਵਿੱਚ ਟੀਕਾ ਨਹੀਂ ਤਾਂ ਕੰਮ ਵੀ ਨਹੀਂ। ਜੀ ਹਾਂ, ਲੋਕਾਂ ਨੂੰ ਟੀਕਾ ਲਗਵਾਉਣ ਦੇ ਲਈ ਹੁਣ ਇੱਕ ਤਰ੍ਹਾਂ ਤੋਂ ਪ੍ਰੇਰਿਤ ਵੀ ਕੀਤਾ ਜਾ ਰਿਹਾ ਹੈ ਤੇ ਇੱਕ ਤਰ੍ਹਾਂ ਤੋਂ ਧਮਕੀ ਵੀ ਦਿੱਤੀ ਜਾ ਰਹੀ ਹੈ ਕਿ ਜੇਕਰ ਉਹ ਟੀਕਾਕਰਨ ਨਹੀਂ ਕਰਵਾਉਣਗੇ ਤੇ ਉਹਨਾਂ ਨੂੰ ਉਹਨਾਂ ਦੀ ਕੰਮਕਾਜ ਵਾਲੀ ਥਾਂ ਤੇ ਕੰਮ ਕਰਨ ਨਹੀਂ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੂੰ ਇੱਕ ਆਫਰ ਵੀ ਦਿੱਤੀ ਜਾ ਰਹੀ ਹੈ। ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਕਾਰ ਅਤੇ ਫਲੈਟ ਜਿੱਤ ਸਕਦੇ ਹੋ। ਇਹਨਾਂ ਨੂੰ ਜਿੱਤਣ ਦੀ ਪੇਸ਼ਕਸ਼ ਕੀਤੀ ਜਾ ਰਹੀ ਹੈ ਤਾਂ ਕਿ ਟੀਕਾਕਰਨ ਮੁਹਿੰਮ ਵਿੱਚ ਲੋਕਾਂ ਦਾ ਸਹਿਯੋਗ ਦਿੱਤਾ ਜਾਵੇ। ਦੱਸ ਦਈਏ ਕਿ ਇਹ ਕੰਮ ਇਸ ਲਈ ਸ਼ੁਰੂ ਕੀਤਾ ਗਿਆ ਕਿ ਇੱਕ ਵਾਰ ਮੁੜ ਤੋਂ ਰਸ਼ੀਆ ਦੇ ਵਿੱਚ ਕਰੋਨਾ ਦੇ ਜਿਹੜੇ ਕੇਸਿਸ ਨੇ ਉਹ ਲਗਾਤਾਰ ਵੱਧਦੇ ਨਜ਼ਰ ਆ ਰਹੇ ਹੈ। ਬੀਤੇ 24 ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ 16,715 ਨਵੇਂ ਕੇਸਿਸ ਜਿਹੜੇ 24 ਘੰਟਿਆਂ ਦੇ ਵਿੱਚ ਦਰਜ ਕੀਤੇ ਗਏ ਨੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਰਾਸ਼ਟਰਪਤੀ ਭਵਨ ਦੇ ਨਾਲ ਜਿਹੜਾ ਕ੍ਰੈਮਲਿਨ ਕੈਥੀਡਰਲ ਹੈ, ਉੱਥੋਂ ਦੀ ਇੱਕ ਸਟੇਟਮੈਂਟ, ਇੱਕ ਬਿਆਨ ਰਿਲੀਜ਼ ਹੋਇਆ ਕਿ ਹੁਣ ਜੇ ਰੂਸ ਵਿੱਚ ਕੰਮ ਕਰਨਾ ਹੈ, ਨੌਕਰੀ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਜੀਵਨੀ ਕਮਾਉਣੀ ਹੈ, ਤਾਂ ਤੁਸੀਂ ਘੱਟੋ ਘੱਟ ਵੈਕਸੀਨੇਸ਼ਨ ਜ਼ਰੂਰ ਲਗਵਾਓ, ਜਿਹੜੀ ਮਰਜ਼ੀ ਲਗਵਾਓ, ਲੇਕਿਨ ਲਗਵਾਉਣੀ ਜ਼ਰੂਰੀ ਹੈ, ਕਿਉਂਕਿ ਹੁਣ ਕੇਸ ਕਾਫੀ ਵੱਧ ਰਹੇ ਹੈ। ਰੋਜ਼ਾਨਾ ਜੇ ਆਪਾਂ ਔਸਤ ਦੀ ਗੱਲ ਕਰੀਏ ਤਾਂ 16,500 ਤੋਂ 17,000 ਕੇਸ ਰੋਜ਼ਾਨਾ ਨਵੇਂ ਰਸ਼ੀਆ 'ਚ ਦੇਖਣ ਨੂੰ ਮਿਲ ਰਹੇ ਹੈ। 500 ਤੋਂ 600 ਦੇ ਕਰੀਬ ਰੋਜ਼ਾਨਾ ਮੌਤਾਂ ਵੀ ਹੋ ਰਹੀਆਂ ਨੇ, ਕਿਉਂਕਿ ਰਸ਼ੀਆ ਏਰੀਆ ਵੱਲੋਂ ਚਾਹੇ ਕਾਫੀ ਵੱਡਾ ਹੈ, ਵਰਲਡ ਦੀ ਲਾਰਜੈਸਟ ਕੰਟਰੀ ਹੈ ਏਰੀਆ ਹਿਸਾਬ ਨਾਲ, ਲੇਕਿਨ ਉਹਦੀ ਪਾਪੂਲੇਸ਼ਨ 15-16 ਕਰੋੜ ਦੇ ਆਸ-ਪਾਸ ਹੀ ਹੈ। ਕੋਈ ਪਾਪੂਲੇਸ਼ਨ ਉਹਦੀ ਐਜ਼ ਕੰਪੇਅਰ ਟੂ ਜੇ ਆਪਾਂ ਲੈਂਡ ਏਰੀਆ ਦੀ ਗੱਲ ਕਰੀਏ ਤਾਂ ਜ਼ਿਆਦਾ ਨਹੀਂ ਹੈਗੀ। ਲੇਕਿਨ ਫਿਰ ਵੀ ਜਿਹੜੇ ਕੁਝ ਵੱਡੇ ਸ਼ਹਿਰ ਨੇ, ਜਿਵੇਂ ਮਾਸਕੋ ਹੋ ਗਿਆ, ਸੈਂਟ ਪੀਟਰਸਬਰਗ ਹੋ ਗਿਆ, ਉੱਥੇ ਆਬਾਦੀ ਜ਼ਿਆਦਾਤਰ ਜਿਹੜੀ ਰਸ਼ੀਆ ਦੀ ਰਹਿੰਦੀ ਆ ਤੇ ਕੰਮਕਾਰ ਵਾਸਤੇ ਵੀ ਚਾਹੇ ਫੈਕਟਰੀਆਂ ਹੋਣ, ਦੁਕਾਨਾਂ ਹੋਣ, ਦਫ਼ਤਰ ਹੋਣ, ਤਾਂ ਵੱਡੇ ਜਿਹੜੇ ਕੈਪੀਟਲ ਸਿਟੀਜ਼ ਹੈਗੇ ਨੇ ਮਾਸਕੋ ਵਰਗੇ, ਉਹਨਾਂ ਵਿੱਚ ਹੀ ਜ਼ਿਆਦਾ ਹੈ। ਸੋ ਹੁਣ ਉੱਥੇ ਸਟੇਟਮੈਂਟ ਰਿਲੀਜ਼ ਕਰਕੇ ਸਰਕਾਰ ਨੇ ਕਲੀਅਰ ਕਰ ਦਿੱਤਾ ਹੈ ਕਿ ਤੁਹਾਨੂੰ ਵੈਕਸੀਨੇਸ਼ਨ ਹਰ ਹਾਲ 'ਚ ਲਗਵਾਉਣੀ ਹੀ ਲਗਵਾਉਣੀ ਪਵੇਗੀ, ਕਿਉਂਕਿ ਜੇ ਤੁਸੀਂ ਆਪ ਵੈਕਸੀਨੇਸ਼ਨ ਨਹੀਂ ਲਗਵਾਉਂਦੇ ਤਾਂ ਤੁਹਾਡੇ ਤੋਂ ਦੂਸਰੇ ਲੋਕਾਂ ਨੂੰ, ਚਾਹੇ ਗਾਹਕ ਹੋਣ, ਕਲਾਇੰਟ ਹੋਣ, ਕਸਟਮਰ ਹੋਣ, ਤਾਂ ਦੂਸਰਿਆਂ ਨੂੰ ਜਿਹੜੀ ਆਪਣੀ ਕੋਵਿਡ-19 ਹੈ ਉਹ ਹੋਣ ਦੀ ਜਿਹੜੀ ਆਪਣੇ ਉਮੀਦ ਹੈ ਉਹ ਜ਼ਿਆਦਾ ਵੱਧ ਜਾਂਦੀ ਹੈ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਵੈਕਸੀਨੇਸ਼ਨ ਜ਼ਰੂਰ ਲਗਵਾਓ। ਇਹਨੂੰ ਲੈ ਕੇ ਹੁਣ ਕਈ ਤਰ੍ਹਾਂ ਦੇ ਲੋਭ ਵੀ ਦਿੱਤੇ ਜਾ ਰਹੇ ਕਿ ਤੁਸੀਂ ਵੈਕਸੀਨੇਸ਼ਨ ਲਗਵਾਓ, ਤੁਹਾਡੇ ਡਰਾਅ ਕੱਢੇ ਜਾਣਗੇ, ਤੁਹਾਨੂੰ ਕਾਰ ਅਤੇ ਫਲੈਟ ਵੀ ਮੁਹੱਈਆ ਕਰਵਾਏ ਜਾ ਸਕਦੇ ਆ।
ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਰੋਜ਼ਾਨਾ ਸਪੋਕਸਮੈਨ ਦੇ ਸਫਾ 10 ਤੇ ਛਪੀ ਹੈ ਖਬਰ ਹੈ, ਤੀਜੀ ਲਹਿਰ ਲਈ ਹੁਣ ਤੋਂ ਹੀ ਤਿਆਰੀ ਖਿੱਚੇ ਸਰਕਾਰ, ਕੋਵਿਡ ਮੁਆਵਜ਼ਾ ਫੰਡ ਬਣਾਵੇ। ਇਹ ਕਹਿਣਾ ਵੈ ਕਾਂਗਰਸ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਦਾ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਦੇ ਵੱਲੋਂ ਇਹ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸਰਕਾਰ ਨੂੰ ਹੁਣੇ ਤੋਂ ਤਿਆਰੀ ਖਿੱਚ ਲੈਣੀ ਚਾਹੀਦੀ ਹੈ, ਕਿਉਂਕਿ ਤੀਸਰੀ ਵੇਵ ਆਉਣ ਦੇ ਖਦਸ਼ੇ ਜ਼ਾਹਰ ਕੀਤੇ ਜਾ ਰਹੇ ਨੇ ਤੇ ਇਹ ਕਾਫੀ ਹੱਦ ਤੱਕ ਲੋਕਾਂ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰੇਗੀ। ਸੋ ਇਸ ਦੇ ਲਈ ਜ਼ਰੂਰੀ ਹੈ ਕਿ ਸਰਕਾਰ ਟੀਕਾਕਰਨ ਮੁਹਿੰਮ ਨੂੰ ਤੇਜ਼ੀ ਲਿਆਵੇ, ਉਸ ਦੇ ਵਿੱਚ ਤੇਜ਼ੀ ਲਿਆਵੇ, ਗਰੀਬਾਂ ਨੂੰ ਆਰਥਿਕ ਮਦਦ ਦਿੱਤੀ ਜਾਵੇ। ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਕੋਵਿਡ ਪ੍ਰਭਾਵਿਤ ਪਰਿਵਾਰਾਂ ਨੂੰ ਮਦਦ ਦੇਣ ਦੇ ਲਈ ਹੁਣ ਕੋਵਿਡ ਮੁਆਵਜ਼ਾ ਫੰਡ ਸਥਾਪਿਤ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਕਾਂਗਰਸ ਨੇ ਕੋਵਿਡ ਪ੍ਰਬੰਧਨ ਤੇ ਇੱਕ ਵਾਈਟ ਪੇਪਰ ਜਿਹੜਾ ਉਹ ਵੀ ਜਾਰੀ ਕਰ ਦਿੱਤਾ ਹੈ।
ਬਿਲਕੁਲ, ਪਹਿਲੀ ਲਹਿਰ ਦੇ ਵਿੱਚ ਸਹੀ ਤਰ੍ਹਾਂ ਆਂਕੜੇ ਨਾ ਹੋਣੇ, ਹਫੜਾ ਦਫੜੀ ਮਚਣੀ ਅਤੇ ਦੂਸਰੀ ਲਹਿਰ ਦੇ ਵਿੱਚ ਆਕਸੀਜਨ ਨਾ ਹੋਣੀ, ਆਕਸੀਜਨ ਕੰਸਨਟ੍ਰੇਟਰਸ ਨਾ ਹੋਣੇ, ਬੈੱਡਸ ਦੀ ਅਵੇਲੇਬਿਲਟੀ ਨਾ ਹੋਣੀ। ਤੇ ਜੇ ਆਪਾਂ ਗੱਲ ਕਰੀਏ ਤਾਂ ਅਪ੍ਰੈਲ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤਾਂ ਪੂਰੇ ਦੇਸ਼ ਵਿੱਚ ਇੱਕ ਤਰ੍ਹਾਂ ਦਾ ਹਾਹਾਕਾਰ ਮਚ ਗਿਆ ਸੀਗਾ, ਕਿਉਂਕਿ ਚਾਹੇ ਮੀਡੀਆ ਦੀ ਗੱਲ ਹੋਵੇ, ਪ੍ਰਿੰਟ ਮੀਡੀਆ ਹੋਵੇ, ਇਲੈਕਟ੍ਰੋਨਿਕ ਮੀਡੀਆ ਹੋਵੇ, ਤਾਂ ਹਰ ਤਰ੍ਹਾਂ ਦੇ ਮੀਡੀਆ ਦੇ ਵਿੱਚ ਇਹ ਚਰਚਾ ਛਾ ਰਹੀ ਸੀ ਕਿ ਆਪਣੇ ਲੋਕ ਮਰ ਰਹੇ ਆ, ਲੇਕਿਨ ਸਰਕਾਰ ਕੋਲੋਂ, ਕੇਂਦਰ ਸਰਕਾਰ ਕੋਲੋਂ ਕੋਈ ਵੀ ਪ੍ਰਬੰਧ ਨਹੀਂ ਕੀਤੇ ਜਾ ਰਹੇ, ਆਕਸੀਜਨ ਅਵੇਲੇਬਿਲਟੀ ਨਹੀਂ ਹੈ, ਆਕਸੀਜਨ ਘੱਟ ਰਿਹਾ, ਆਕਸੀਜਨ ਦੀ ਕਮੀ ਕਰਕੇ ਮਸ਼ੀਨਸ ਬੰਦ ਕਰਨੀਆਂ ਪੈ ਰਹੀਆਂ ਨੇ, ਆਕਸੀਜਨ ਕੰਸਨਟ੍ਰੇਟਰਸ ਨਹੀਂ ਹੈਗੇ, ਵੈਕਸੀਨੇਸ਼ਨ ਨਹੀਂ ਹੈਗੀਆਂ, ਆਪਣੇ ਰੈਮਡੀਸਿਵਰ ਜਿਹੜੀ ਦਵਾਈ ਹੁੰਦੀ ਹੈ ਉਹ ਨਹੀਂ ਅਵੇਲੇਬਲ ਹੈਗੀ। ਸੋ ਅਪ੍ਰੈਲ ਮਈ ਦੇ ਮਹੀਨੇ ਵਿੱਚ ਇੰਡੀਆ ਦੀ ਜਿਹੜੀ ਜਨਤਾ ਵਾ, ਭਾਰਤ ਦੇ ਨਾਗਰਿਕਾਂ ਨੇ ਬਹੁਤ ਕੁਝ ਹੰਢਾਇਆ। ਸੋ ਉਹਨੂੰ ਲੈ ਕੇ ਹੀ ਹੁਣ ਜਿਹੜੇ ਆਪਣੇ ਸਾਬਕਾ ਪ੍ਰਧਾਨ ਨੇ ਕਾਂਗਰਸ ਦੇ ਰਾਹੁਲ ਗਾਂਧੀ, ਉਹਨਾਂ ਨੇ ਇੱਕ ਗੱਲ ਕਲੀਅਰ ਕੀਤੀ ਹੈ ਕਿ ਹੁਣ ਤੀਜੀ ਲਹਿਰ ਵੀ ਆ ਸਕਦੀ ਹੈ। ਅਮੂਮਨ ਸੋਚਿਆ ਜਾ ਰਿਹਾ ਕਿ ਤੀਜੀ ਲਹਿਰ ਵੀ ਆਏਗੀ, ਚਾਹੇ ਅਕਤੂਬਰ ਤੱਕ ਆਵੇ ਜਾਂ ਨਵੰਬਰ ਤੱਕ ਆਵੇ, ਕਿਉਂਕਿ ਸਰਦੀਆਂ ਦੇ ਵਿੱਚ ਵੈਸੇ ਵੀ ਜਿਹੜਾ ਕੋਵਿਡ ਦਾ ਪ੍ਰਕੋਪ ਹੈ ਜੋ ਸੁਣਿਆ ਜਾ ਰਿਹਾ ਕਿ ਜ਼ਿਆਦਾ ਵੱਧ ਜਾਂਦਾ ਹੈ, ਤੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੰਟਰੈਕਟ ਰੇਸ਼ੋ ਵੱਧ ਜਾਂਦੀ ਹੈ। ਸੋ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਚਾਹੀਦਾ ਕਿ ਆਉਣ ਵਾਲੀ ਤੀਜੀ ਲਹਿਰ ਤੋਂ ਪਹਿਲਾਂ ਆਪਣੇ ਆਪ ਨੂੰ ਪ੍ਰੀ ਪਲਾਨ ਕਰਕੇ ਰੱਖਣ, ਆਪਣੇ ਆਪ ਨੂੰ ਤਿਆਰ ਕਰਕੇ ਰੱਖਣ, ਕਿਉਂਕਿ ਜਿਹੜਾ ਹੁਣ ਨਵੇਂ ਵੇਰੀਐਂਟ ਆ ਰਹੇ, ਚਾਹੇ ਡੈਲਟਾ ਵੇਰੀਐਂਟ ਹੋਵੇ ਜਾਂ ਕਿਸੇ ਤਰ੍ਹਾਂ ਦਾ ਨਵਾਂ ਵੇਰੀਐਂਟ ਹੋਵੇ, ਤੇ ਜੇ ਤੀਜੀ ਲਹਿਰ ਆਉਂਦੀ ਹੈ ਤਾਂ ਕਾਫੀ ਜ਼ਿਆਦਾ ਜਾਨ ਮਾਲ ਦਾ ਨੁਕਸਾਨ ਕਰ ਸਕਦੀ ਹੈ। ਸੋ ਉਹਨੂੰ ਲੈ ਕੇ ਸਰਕਾਰ ਨੂੰ ਪਹਿਲਾਂ ਹੀ ਪੁਖਤਾ ਪ੍ਰਬੰਧ ਕਰ ਲੈਣੇ ਚਾਹੀਦੇ ਨੇ।
ਜੀ ਬਿਲਕੁਲ। ਸੋ ਅਗਲੀ ਖਬਰ ਹੈ ਪੰਜਾਬੀ ਟ੍ਰਿਬਿਊਨ ਦੇ ਸਫਾ 5 ਤੇ ਛਪੀ ਹੈ। ਖਬਰ ਹੈ ਕਿ ਬੰਗਾਲ ਦੇ ਵਿੱਚ ਫੜੇ ਗਏ ਚੀਨੀ ਨਾਗਰਿਕ ਦੇ ਵੱਲੋਂ ਕੀਤੇ ਗਏ ਕਈ ਅਹਿਮ ਖੁਲਾਸੇ। ਜੀ ਹਾਂ, ਦੱਸ ਦਈਏ ਕਿ ਪੱਛਮੀ ਬੰਗਾਲ ਦੇ ਮਾਲਦਾ ਜ਼ਿਲ੍ਹੇ ਦੇ ਵਿੱਚ ਫੜਿਆ ਗਿਆ ਸੀ ਇਹ ਚੀਨੀ ਨਾਗਰਿਕ, ਉਸ ਦੇ ਵੱਲੋਂ ਕਈ ਅਹਿਮ ਖੁਲਾਸੇ ਕੀਤੇ ਗਏ ਨੇ। ਉਹਦੇ ਵੱਲੋਂ ਕਿਹਾ ਜਾ ਰਿਹਾ ਹੈ, ਗੱਲ ਕਬੂਲੀ ਗਈ ਹੈ ਕਿ ਉਸ ਦੇ ਮੁਲਕ ਯਾਨੀ ਕਿ ਚੀਨ ਦੇ ਵਿੱਚ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੇ ਵੱਲੋਂ ਰੱਖਿਆ ਮੰਤਰਾਲੇ ਸਮੇਤ ਕੇਂਦਰ ਸਰਕਾਰ ਦੀਆਂ ਵੱਖ-ਵੱਖ ਵੈਬਸਾਈਟਾਂ ਨੂੰ ਹੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਨਾਲ ਉਹਨੇ ਇਹ ਵੀ ਦੱਸਿਆ ਕਿ ਮੰਤਰਾਲੇ ਅਤੇ BSNL ਨਾਲ ਜੁੜੀ ਬੈਂਗਲੁਰੂ ਆਧਾਰਿਤ ਕੰਪਨੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਦੱਸ ਦਈਏ ਕਿ ਇਹ ਜੋ ਚੀਨੀ ਨਾਗਰਿਕ ਹੈ, ਭਾਰਤ ਬੰਗਲਾਦੇਸ਼ ਦੀ ਸਰਹੱਦ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਵੜਦਾ ਹੋਇਆ ਫੜਿਆ ਗਿਆ ਸੀ।
ਬਿਲਕੁਲ, ਪੱਛਮੀ ਬੰਗਾਲ ਦੇ ਮਾਲਦਾ ਏਰੀਆ ਵਿੱਚੋਂ ਤਕਰੀਬਨ ਇਹ 12 ਜੂਨ ਦੀ ਗੱਲ ਹੈ ਜਦੋਂ ਹਾਨਵੇ ਨਾਮ ਦੇ ਇੱਕ ਜਿਹੜਾ ਚੀਨੀ ਨਾਗਰਿਕ ਹੈ ਉਹਨੂੰ ਫੜਿਆ ਗਿਆ ਸੀ। ਉਹਦੇ ਕਬਜ਼ੇ ਚੋਂ ਲੈਪਟਾਪ ਅਤੇ ਮੋਬਾਈਲ ਸਮਾਰਟਫੋਨ ਵੀ ਬਰਾਮਦ ਕੀਤੇ ਗਏ ਸਨ। ਉਸ ਤੋਂ ਬਾਅਦ ਕਾਫੀ ਜ਼ਿਆਦਾ ਇਨਵੈਸਟੀਗੇਸ਼ਨ ਹੋਈ ਹੈ, ਜਿਹੜੀ ਸਪੈਸ਼ਲ ਟਾਸਕ ਫੋਰਸ ਹੈ ਉਹਦੇ ਹਵਾਲੇ ਹਾਨਵੇ ਨੂੰ ਕਰ ਦਿੱਤਾ ਗਿਆ ਸੀਗਾ। ਤੇ ਹੁਣ ਖੁਲਾਸੇ ਹੋ ਰਹੇ ਆ ਕਿ ਜਿਹੜਾ ਭਾਰਤ ਦਾ ਕੇਂਦਰ ਸਰਕਾਰ ਦਾ ਰੱਖਿਆ ਮੰਤਰਾਲਿਆ ਹੁੰਦਾ ਹੈ ਉਹਦੇ ਉੱਪਰ ਨਜ਼ਰ ਹੈ, ਉਹਦੀ ਵੈਬਸਾਈਟਾਂ ਤੇ ਚੀਨੀ ਸਰਕਾਰ ਦੀ, ਚੀਨੀ ਏਜੰਸੀਆਂ ਦੀ ਨਜ਼ਰ ਹੈ। ਉਹਦੇ ਨਾਲ ਨਾਲ ਜਿਹੜੀ ਐਰੋਸਪੇਸ ਹੁੰਦੀ ਹੈ ਉਹਨੂੰ ਲੈ ਕੇ ਵੀ ਖਾਸ ਕਰਕੇ ਹਾਨਵੇ ਨੇ ਬਿਆਨ ਦਿੱਤੇ ਆ, ਉਹਨੇ ਮੂੰਹ ਖੋਲ੍ਹਿਆ ਕਿ ਜਿਹੜੀ ਚੀਨੀ ਹੈਗੀ ਹੈ ਆਪਣੀ ਏਜੰਸੀਆਂ ਨੇ, ਇਹ ਹੁਣ ਚਾਹੇ ਐਰੋਸਪੇਸ ਹੋਵੇ, ਚਾਹੇ ਰੱਖਿਆ ਮੰਤਰਾਲਾ ਹੋਵੇ, ਉਹਨਾਂ ਦੀ ਵੈਬਸਾਈਟਾਂ ਹੋਣ, ਤਾਂ ਉਹਦੇ ਉੱਪਰ ਪੂਰੀ ਨਜ਼ਰ ਰੱਖੀ ਜਾ ਰਹੀ ਹੈ। ਸੋ ਹੁਣ ਸਪੈਸ਼ਲ ਟਾਸਕ ਫੋਰਸ ਵੀ ਹੋਰ ਸਖਤੀ ਕਰੇਗਾ ਤੇ ਪੁੱਛੇਗਾ ਕਿ ਚੀਨੀ ਨਾਗਰਿਕ ਦੇ ਚੀਨੀ ਏਜੰਸੀਆਂ ਨਾਲ ਕੀ ਸੰਬੰਧ ਨੇ, ਉਹਨਾਂ ਦੀ ਜਿਹੜੀ ਸਪੈਸ਼ਲ ਏਜੰਸੀਆਂ ਹੁੰਦੀਆਂ ਨੇ ਉਹਨਾਂ ਵਾਸਤੇ ਕਿਵੇਂ ਕੰਮ ਕਰਦਾ ਹੈ ਤੇ ਬੰਗਲੌਰ ਵਿੱਚ ਆ ਕੇ ਕਿਹੜੇ-ਕਿਹੜੇ ਐਰੋਸਪੇਸ ਸਟੇਸ਼ਨਸ ਦੇ ਨਾਲ ਜਾਂ ਰੱਖਿਆ ਮੰਤਰਾਲੇ ਦੇ ਕਿਹੜੀ-ਕਿਹੜੀ ਵੈਬਸਾਈਟਸ ਦੇ ਨਾਲ ਕੋਈ ਆਪਣੇ ਛੇੜਖਾਨੀ ਹੋਈ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਬੰਗਲੌਰ ਦੇ ਸਟੇਸ਼ਨਸ ਨੂੰ ਲੈ ਕੇ ਜਾਂ ਦਿੱਲੀ ਦੀ ਵੈਬਸਾਈਟਸ ਨੂੰ ਲੈ ਕੇ, ਰੱਖਿਆ ਮੰਤਰਾਲੇ ਦੇ ਸਟੇਸ਼ਨਸ ਨੂੰ ਲੈ ਕੇ ਕਿਹੜੀ-ਕਿਹੜੀ ਚੀਜ਼ਾਂ ਤੇ ਚੀਨੀ ਏਜੰਸੀਆਂ ਦੀ ਅੱਖ ਹੈ, ਉਹ ਆਉਣ ਵਾਲੇ ਸਮੇਂ ਵਿੱਚ ਸਪੈਸ਼ਲ ਟਾਸਕ ਫੋਰਸ ਹਾਨਵੇ ਦੇ ਮੂੰਹੋਂ ਜ਼ਰੂਰ ਉਗਲਵਾਏਗੀ।
ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਰੋਜ਼ਾਨਾ ਸਪੋਕਸਮੈਨ ਦੇ ਸਫਾ ਪਹਿਲੇ ਤੇ ਛਪੀ ਹੈ ਖਬਰ ਹੈ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਐਸਆਈਟੀ ਨੇ 2 ਘੰਟੇ ਤੱਕ ਕੀਤੀ ਪੁੱਛਗਿੱਛ। ਜੀ ਹਾਂ, ਦੱਸ ਦਈਏ ਕਿ ਗੋਲੀकांਡ ਮਾਮਲੇ ਨੂੰ ਲੈ ਕੇ 3 ਮੈਂਬਰੀ ਕਮੇਟੀ ਜੋ ਗਠਿਤ ਕੀਤੀ ਗਈ ਸੀ, ਉਸ ਦੇ ਵੱਲੋਂ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਉਹਨਾਂ ਦੀ ਰਿਹਾਇਸ਼ ਤੇ ਹੀ 2 ਘੰਟੇ ਤੱਕ ਪੁੱਛਗਿੱਛ ਕੀਤੀ ਗਈ ਹੈ। ਇਸ ਮੌਕੇ ਕੌਣ-ਕੌਣ ਮੌਜੂਦ ਸੀਗੇ, ਤੁਹਾਨੂੰ ਉਹ ਵੀ ਦੱਸ ਦਈਏ ਕਿ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਦਲਜੀਤ ਸਿੰਘ ਚੀਮਾ, ਪ੍ਰੇਮ ਸਿੰਘ ਚੰਦੂਮਾਜਰਾ, ਮਹੇਸ਼ਇੰਦਰ ਸਿੰਘ ਗਰੇਵਾਲ ਇਹਨਾਂ ਦੇ ਨਾਮ ਪ੍ਰਮੁੱਖ ਨੇ ਜੋ ਇਸ ਮੌਕੇ ਮੌਜੂਦ ਸੀ। ਹਾਲਾਂਕਿ ਇਹ ਵੀ ਜ਼ਿਕਰਯੋਗ ਹੈ ਕਿ ਇਹਨਾਂ ਦੇ ਵਿੱਚ ਜੋ ਸਾਬਕਾ ਰਿਟਾਇਰਡ ਅਧਿਕਾਰੀ ਸੀਗੇ, ਉਹਨਾਂ ਦੀ ਮੌਜੂਦਗੀ ਸੀਗੀ ਟੀਮ ਦੇ ਨਾਲ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਨਾਲ ਜੋ ਉਹਨਾਂ ਦੀ ਮੌਜੂਦਗੀ ਸੀ, ਉਸ ਨੂੰ ਲੈ ਕੇ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਹਾਲਾਂਕਿ ਇਤਰਾਜ਼ ਜਤਾਇਆ ਗਿਆ ਹੈ।
ਬਿਲਕੁਲ, ਇੱਕ ਸਪੈਸ਼ਲ ਜਿਹੜੇ ਲਾਅ ਅਧਿਕਾਰੀ ਨੇ, ਸਾਬਕਾ ਲਾਅ ਅਧਿਕਾਰੀ, ਉਹ ਵੀ ਮੌਜੂਦ ਸਨ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ, ਟੀਮ ਦੇ ਤਿੰਨ ਮੈਂਬਰਾਂ ਦੇ ਨਾਲ। ਸੋ ਉਹਨਾਂ ਦੀ ਜਿਹੜੀ ਸ਼ਮੂਲੀਅਤ ਹੈ ਕਾਫੀ ਖਲੀ ਹੈ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਣ ਸਾਬਕਾ ਮੁੱਖ ਮੰਤਰੀ, ਚਾਹੇ ਜਿਹੜੇ ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਨੇ ਉਹਨਾਂ ਦੇ ਬੇਟੇ ਸੁਖਬੀਰ ਸਿੰਘ ਬਾਦਲ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਦਲਜੀਤ ਸਿੰਘ ਚੀਮਾ ਹੋਣ ਜਾਂ ਮਹੇਸ਼ਿੰਦਰ ਸਿੰਘ ਗਰੇਵਾਲ ਹੋਣ। ਉਹਨਾਂ ਨੇ ਬਾਅਦ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜਦ ਜਿਹੜੀ ਇੱਕ ਤਿੰਨ ਮੈਂਬਰੀ ਐਸਆਈਟੀ ਹੈ, ਜਿਹਦੇ ਵਿੱਚ ਏਡੀਜੀਪੀ ਐਲਕੇ ਯਾਦਵ ਨੇ, ਆਈਜੀ ਰੈਂਕ ਦੇ ਰਕੇਸ਼ ਅਗਰਵਾਲ ਨੇ, Ludhiana ਦੇ ਕਮਿਸ਼ਨਰ ਵੀ ਨੇ ਤੇ ਇੱਕ ਹੋਰ ਸਨ, ਤੇ ਉਹਨਾਂ ਤੋਂ ਇਲਾਵਾ ਲਾਅ ਅਧਿਕਾਰੀ ਜਿਹੜੇ ਕਿ ਸਰਕਾਰ ਦੇ ਸ਼ਹਿਤ ਕੰਮ ਕਰ ਰਹੇ ਆ, ਕਿਉਂਕਿ ਉਹਨਾਂ ਨੇ ਕਿਹਾ ਕਿ ਜਦ ਐਸਆਈਟੀ ਸਿਰਫ ਹਾਈ ਕੋਰਟ ਨੂੰ ਜਵਾਬਦੇਹੀ ਹੈ ਤੇ ਇਹਦਾ ਸਰਕਾਰ ਨਾਲ ਕੋਈ ਲਿੰਕ ਨਹੀਂ ਹੈ, ਫਿਰ ਸਰਕਾਰ ਵੱਲੋਂ ਲਾਅ ਅਧਿਕਾਰੀ, ਸਾਬਕਾ ਲਾਅ ਅਧਿਕਾਰੀ ਨੂੰ ਭੇਜਣ ਦਾ ਕੀ ਮਤਲਬ ਬਣਦਾ ਹੈ? ਸੋ ਇੱਥੋਂ ਸਾਫ਼ ਕਲੀਅਰ ਹੁੰਦਾ ਜੋ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦਾ ਕਹਿਣਾ ਕਿ ਕਿਤੇ ਨਾ ਕਿਤੇ ਸਰਕਾਰ ਜਿਹੜੀ ਕਾਂਗਰਸ ਦੀ ਸਰਕਾਰ ਆ, ਉਹਦੀ ਹਲੇ ਵੀ ਇਨਵੋਲਵਮੈਂਟ ਐਸਆਈਟੀ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ।
ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਜਗਬਾਣੀ ਦੇ ਪਹਿਲੇ ਸਫੇ ਤੇ ਛਪੀ ਹੈ ਖਬਰ ਹੈ ਕਿ ਕਮੇਟੀ ਵੱਲੋਂ ਵਾਰ-ਵਾਰ ਪੇਸ਼ੀ ਤੇ ਨਾਰਾਜ਼ ਹੋਏ ਕੈਪਟਨ, ਬੋਲੇ ਸਿੱਧੂ ਲਈ ਸਾਰੇ ਦਰਵਾਜ਼ੇ ਬੰਦ। ਜੀ ਹਾਂ, ਦੱਸ ਦਈਏ ਕਿ ਕੈਪਟਨ ਦੇ ਵੱਲੋਂ, ਮੁੱਖ ਮੰਤਰੀ ਕੈਪਟਨ ਦੇ ਵੱਲੋਂ ਕਮੇਟੀ ਦੇ ਨਾਲ ਮੀਟਿੰਗ ਕੀਤੀ ਗਈ, ਮੁਲਾਕਾਤ ਕੀਤੀ ਗਈ, ਕਿਉਂਕਿ ਜੋ ਪੰਜਾਬ ਕਾਂਗਰਸ ਦੇ ਵਿੱਚ ਘਮਾਸਾਨ ਮਚਿਆ ਹੋਇਆ ਉਸ ਦੇ ਉੱਤੇ ਜਾਂਚ ਦੇ ਲਈ, ਉਸ ਨੂੰ ਹੱਲ ਕਰਨ ਦੇ ਲਈ ਕਮੇਟੀ ਦੇ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਵਾਰ-ਵਾਰ ਇਸ ਮੀਟਿੰਗ ਤੋਂ ਨਾਰਾਜ਼ ਹੋ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਉਹਨਾਂ ਦਾ ਗੱਲ ਸੀ ਉਹ ਸਾਫ਼ ਰੱਖ ਚੁੱਕੇ, ਆਪਣਾ ਪੱਖ ਰੱਖ ਚੁੱਕੇ ਹੈ ਤੇ ਹਾਲਾਂਕਿ ਸਿੱਧੂ ਦੀ ਜਿਹੜੀ ਬੇਤੁਕੀ ਗੱਲਾਂ ਨੇ ਉਸ ਤੋਂ ਕਾਫੀ ਖਫਾ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਇਸ ਘਮਾਸਾਨ ਦੀ, ਇਸ ਪੰਜਾਬ ਕਾਂਗਰਸ ਵਿੱਚ ਮਚੇ ਵਿਵਾਦ ਦੀ ਜੜ ਨਵਜੋਤ ਸਿੰਘ ਸਿੱਧੂ ਹੈ ਤੇ ਉਹਨਾਂ ਨੇ ਸਾਫ਼ ਸਪਸ਼ਟ ਲਫ਼ਜ਼ਾਂ 'ਚ ਕਹਿ ਦਿੱਤਾ ਕਿ ਸਿੱਧੂ ਦੇ ਲਈ ਹੁਣ ਸਾਰੇ ਦਰਵਾਜ਼ੇ ਬੰਦ ਹੋ ਚੁੱਕੇ ਨੇ।
ਬਿਲਕੁਲ, ਕੈਪਟਨ ਅਮਰਿੰਦਰ ਸਿੰਘ ਨੇ ਸਾਫ਼ ਕਹਿ ਦਿੱਤਾ ਕਿ ਨਵਜੋਤ ਸਿੰਘ ਸਿੱਧੂ ਵਾਸਤੇ ਹੁਣ ਸਾਰੇ ਦਰਵਾਜ਼ੇ ਬੰਦ ਨੇ। ਮਲਿਕਾਰਜੁਨ ਖੜਗੇ ਦੀ ਹੁਣ ਤਿੰਨ ਮੈਂਬਰੀ ਕਮੇਟੀ ਬਣੀ ਸੀ, ਜਿਹਦੇ ਸਮਕਸ਼ ਕੈਪਟਨ ਅਮਰਿੰਦਰ ਸਿੰਘ ਦੁਬਾਰਾ ਕੱਲ੍ਹ ਪੇਸ਼ ਹੋਏ ਸਨ। ਲੇਕਿਨ ਦੁਬਾਰਾ ਦੁਬਾਰਾ ਪੇਸ਼ ਹੋਣ ਨੂੰ ਲੈ ਕੇ ਵੀ ਕੈਪਟਨ ਅਮਰਿੰਦਰ ਨੇ ਥੋੜ੍ਹੀ ਨਾਰਾਜ਼ਗੀ ਜਤਾਈ ਹੈ ਕਿ ਉਹ ਆਪ ਇੱਕ ਸੂਬੇ ਦੇ ਮੁੱਖ ਮੰਤਰੀ ਹੈ ਅਤੇ ਇਸ ਤਰ੍ਹਾਂ ਹਾਈ ਕਮਾਨ ਦੇ ਕਹਿਣ ਤੇ, ਕੇਂਦਰ ਸਰਕਾਰ ਕੇਂਦਰ ਲੈਵਲ ਤੇ ਹਾਈ ਕਮਾਨ ਦੇ ਕਹਿਣ ਤੇ ਬਾਰ-ਬਾਰ ਪੇਸ਼ ਹੋਣਾ ਉਹਨਾਂ ਨੂੰ ਵੀ ਚੰਗਾ ਨਹੀਂ ਲੱਗਦਾ। ਲੇਕਿਨ ਉਹਨਾਂ ਨੇ ਸਾਫ਼ ਕਿਹਾ ਕਿ ਸਾਰੇ ਜੋ ਵੀ ਆਪਣੇ ਫਸਾਦ ਦੀ ਜੜ੍ਹ ਹੈ ਨਵਜੋਤ ਸਿੰਘ ਸਿੱਧੂ ਹੈ, ਕਿਉਂਕਿ ਉਹਨਾਂ ਦੀ ਜਿਹੜੀ ਬਦਜ਼ੁਬਾਨੀ ਹੈ, ਉਹਨਾਂ ਦੀ ਲੋੜ ਤੋਂ ਵੱਧ ਜਿਹੜੀ ਸਟੇਟਮੈਂਟਾਂ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਹੈ, ਉਹਨਾਂ ਦੇ ਕਾਰਜ ਪ੍ਰਣਾਲੀ ਦੇ ਖਿਲਾਫ ਹੈ ਜਾਂ ਕਾਂਗਰਸ ਸਰਕਾਰ ਦੇ ਖਿਲਾਫ ਹੈ। ਸੋ ਉਹਨਾਂ ਨੇ ਸਾਫ਼ ਇੱਕ ਟੁੱਕ ਕਲੀਅਰ ਕਰ ਦਿੱਤਾ ਕਿ ਹੁਣ ਨਵਜੋਤ ਸਿੰਘ ਸਿੱਧੂ ਨੂੰ ਉਹ ਕਿਸੇ ਵੀ ਤਰ੍ਹਾਂ ਮੰਤਰੀ ਮੰਡਲ ਵਿੱਚ ਆਪ ਮੁੱਖ ਮੰਤਰੀ ਰਹਿੰਦੇ ਹੋਏ ਵਾਪਸੀ ਨਹੀਂ ਕਰਨਗੇ। ਲੇਕਿਨ ਹੁਣ ਜਿਹੜਾ ਅਹਿਮ ਫੈਸਲਾ, ਲਾਸਟ ਫੈਸਲਾ, ਇਹ ਸੋਨੀਆ ਗਾਂਧੀ ਦੇ ਹੱਥ ਵਿੱਚ ਹੈ, ਉਹ ਦੇਖਣਾ ਚਾਹੁੰਦੇ ਆ। ਨਾਲੇ ਵੈਸੇ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵਿੱਚ ਕਾਫੀ ਜ਼ਿਆਦਾ ਫੇਰ ਬਦਲ ਹੋਣੇ ਆ। ਉਹ ਫੇਰ ਬਦਲ ਨੂੰ ਲੈ ਕੇ ਹੁਣ ਕੁਝ ਮਹੀਨਿਆਂ ਤੱਕ ਇਹ ਸਾਰਾ ਕੁਝ ਕਲੀਅਰ ਹੋ ਜਾਊਗਾ ਕਿ ਕਿਸ ਇਨਸਾਨ ਨੂੰ, ਕਿਹੜੇ ਲੀਡਰ ਨੂੰ ਕਿਹੜਾ ਅਹੁਦਾ ਮਿਲਦਾ ਹੈ, ਕਿਹੜੇ ਲੀਡਰ ਨੂੰ ਅਹੁਦਿਆਂ ਤੋਂ ਹੱਥ ਧੋਣਾ ਪੈਂਦਾ ਅਤੇ ਕਿਹੜੇ ਨਵੇਂ ਲੀਡਰਾਂ ਦੀ ਨਵੀਂ ਡੈਜ਼ਿਗਨੇਸ਼ਨ ਤੇ ਸ਼ਮੂਲੀਅਤ ਹੁੰਦੀ ਹੈ।
ਅਗਲੀ ਖਬਰ Ludhiana ਸ਼ਹਿਰ ਨਾਲ ਸੰਬੰਧਿਤ ਹੈ। ਅਜੀਤ ਦੇ ਵਿੱਚ ਇਹ ਛਪੀ ਹੈ, ਸਫਾ 5 ਤੇ ਖਬਰ ਹੈਗੀ ਹੈ, ਲੋਕਾਂ ਵੱਲੋਂ ਹੰਬੜਾ 'ਚ ਫੈਕਟਰੀ ਪ੍ਰਬੰਧਾਂ ਤੇ ਜ਼ਹਿਰੀਲਾ ਪ੍ਰਦੂਸ਼ਣ ਫੈਲਾਉਣ ਦਾ ਦੋਸ਼ ਲਗਾਇਆ ਗਿਆ। ਜੀ ਹਾਂ, ਦੱਸ ਦਈਏ ਕਿ ਬੇਟ ਇਲਾਕੇ ਦੇ ਲੋਕਾਂ ਨੇ ਦੋਸ਼ ਲਗਾਏ ਨੇ ਕਿ ਇੱਥੇ ਜੋ ਫੈਕਟਰੀਆਂ ਸਥਿਤ ਨੇ, ਉਹ ਫੈਕਟਰੀਆਂ ਦਾ ਗੰਦਾ ਜ਼ਹਿਰੀਲਾ ਪਾਣੀ ਪਿੰਡ ਲਾਗੇ ਜੋ ਨਾਲਾ ਹੈ ਉਸ ਦੇ ਵਿੱਚ ਛੱਡਿਆ ਜਾ ਰਿਹਾ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਰੋਸ ਵੀ ਕੀਤਾ ਗਿਆ। ਹਾਲਾਂਕਿ ਫੈਕਟਰੀ ਮਾਲਕ ਜਦੋਂ ਇਹ ਜ਼ਹਿਰੀਲਾ ਪਾਣੀ ਪਿੰਡ ਦੇ ਨਾਲੇ ਵਿੱਚ ਸੁੱਟ ਰਿਹਾ ਸੀ, ਮੌਕੇ ਤੇ ਮੌਜੂਦ ਲੋਕਾਂ ਨੇ ਉਸ ਨੂੰ ਰੰਗੇ ਹੱਥੀਂ ਫੜਿਆ, ਵਿਭਾਗ ਨੂੰ ਸੂਚਨਾ ਵੀ ਦਿੱਤੀ ਹੈ ਤੇ ਮੌਕੇ ਤੇ ਪੁੱਜੇ ਐਸਡੀਓ ਨੇ ਇਹ ਕਿਹਾ ਹੈ ਕਿ ਜਾਂਚ ਕੀਤੀ ਜਾਵੇਗੀ ਤੇ ਜੋ ਵੀ ਗੁਨੇਗਾਰ ਹੋਏਗਾ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਬੇਟ ਇਲਾਕੇ ਦੇ ਜਿੰਨੇ ਵੀ ਪਿੰਡ ਨੇ, ਚਾਹੇ ਉਹ ਹੰਬੜਾ ਸਾਈਡ ਦੇ ਪਿੰਡ ਹੋਣ, ਤਾਂ ਉੱਥੇ ਲੋਕਾਂ ਵੱਲੋਂ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਦਾ ਕਹਿਣਾ ਕਿ ਜਿਹੜੀ ਟੂਲ ਐਂਡ ਡਾਈ ਵਾਲੀ ਫੈਕਟਰੀਆਂ ਨੇ, ਉਹ ਆਪਣਾ ਜਿਹੜਾ ਗੰਦਾ ਪ੍ਰਦੂਸ਼ਿਤ ਕੈਮੀਕਲ ਵਾਲਾ ਪਾਣੀ ਹੈ, ਉਹ ਟੈਂਕਰਾਂ ਦੇ ਰਾਹੀਂ ਖੁੱਲ੍ਹੇ ਨਾਲਿਆਂ ਵਿੱਚ ਕਿਤੇ ਨਾ ਕਿਤੇ ਸੁੱਟਦੇ ਜਾ ਰਹੇ ਆ, ਜੋ ਕਿ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹਦੇ ਨਿਯਮਾਂ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕਿਉਂਕਿ ਟੂਲ ਐਂਡ ਡਾਈ ਫੈਕਟਰੀ ਵਾਲਿਆਂ ਨੂੰ ਆਪਣਾ ਕੈਮੀਕਲ ਵਾਲਾ ਗੰਦਾ ਪਾਣੀ ਕਿਤੇ ਨਾ ਕਿਤੇ ਉਹਦੀ ਜਿਹੜੀ ਨਿਕਾਸੀ ਹੈ ਉਹ ਸਹੀ ਤਰੀਕੇ ਨਾਲ ਕਰਨੀ ਪੈਂਦੀ ਹੈ। ਲੇਕਿਨ ਇਸ ਤਰ੍ਹਾਂ ਟੈਂਕਰਾਂ 'ਚ ਭਰ ਕੇ ਖੁੱਲ੍ਹੇ ਨਾਲਿਆਂ ਵਿੱਚ ਜਾਂ ਪਿੰਡ ਦੇ ਆਸ-ਪਾਸ ਵਾਲੇ ਇਲਾਕਿਆਂ 'ਚ ਕੈਮੀਕਲ ਵਾਲੇ ਪਾਣੀ ਸੁੱਟਿਆ ਜਾ ਰਿਹਾ, ਜਿਹਦੇ ਕਰਕੇ ਵੈਸੇ ਵੀ ਆਲਰੇਡੀ ਜਿਹੜਾ ਬੇਟ ਇਲਾਕਾ ਹੈ, ਇਹ ਵੈਸੇ ਚਾਹੇ ਕਾਲਾ ਪੀਲੀਆ ਹੋਵੇ, ਚਾਹੇ ਆਪਣੇ ਕੈਂਸਰ ਵਰਗੀਆਂ ਘਾਤਕ ਬਿਮਾਰੀਆਂ ਹੋਣ, ਇਹਨਾਂ ਨਾਲ ਵੈਸੇ ਕਈ ਸਾਲਾਂ ਤੋਂ ਗ੍ਰਸਤ ਹੈ। ਤੇ ਅਜਿਹੇ ਮੌਕੇ ਤੇ ਜੇ ਕੈਮੀਕਲ ਵਾਲੇ ਗੰਦੇ ਪ੍ਰਦੂਸ਼ਿਤ ਪਾਣੀ ਨੂੰ ਫੈਕਟਰੀਆਂ ਵਾਲੇ ਫਿਰ ਵੀ ਲੋਕਾਂ ਦੀ ਜਿਹੜੀ ਆਵਾਜਾਈ ਵਾਲੀ ਸੜਕਾਂ ਨੇ ਜਾਂ ਪਿੰਡ ਖੇਤ ਨੇ ਜਾਂ ਨਾਲੇ ਉੱਥੇ ਸੁੱਟੀ ਜਾਣਗੇ, ਤਾਂ ਇਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਤੇ ਪੀਲੇ ਕਾਲੀ ਜਿਹੜੇ ਆਪਣੇ ਕਾਲਾ ਪੀਲੀਆ ਵਰਗੇ ਰੋਗ ਨੇ, ਇਹਨਾਂ ਨੂੰ ਹੋਰ ਜ਼ਿਆਦਾ ਉਤਸ਼ਾਹਤ ਮਿਲੂਗਾ ਤੇ ਹੋਰ ਜ਼ਿਆਦਾ ਇਹ ਕੈਂਸਰ ਵਰਗੀਆਂ ਬਿਮਾਰੀਆਂ ਫੈਲਣਗੀਆਂ, ਜਿਹਨੂੰ ਲੈ ਕੇ ਲੋਕਾਂ ਨੇ ਕਾਫੀ ਗੁੱਸਾ ਜ਼ਾਹਰ ਕੀਤਾ ਤੇ ਮੌਕੇ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਸਡੀਓ ਨੂੰ ਵੀ ਮੌਕੇ ਤੇ ਬੁਲਾਇਆ ਗਿਆ। ਉਹਨਾਂ ਨੇ ਵੀ ਸਥਿਤੀ ਦਾ ਜਾਇਜ਼ਾ ਲਿਆ ਤੇ ਕਿਹਾ ਕਿ ਬਣਦੀ ਹੋਈ ਵਿਭਾਗੀ ਕਾਰਵਾਈ ਫੈਕਟਰੀ ਵਾਲਿਆਂ ਦੇ ਖਿਲਾਫ ਜ਼ਰੂਰ ਕੀਤੀ ਜਾਊਗੀ।
ਰੋਜ਼ ਦੀ ਤਰ੍ਹਾਂ ਬੁਲੇਟਿਨ ਦੇ ਅਖੀਰ ਵਿੱਚ ਗੱਲਬਾਤ ਕਰਾਂਗੇ ਸ਼ਹਿਰ Ludhiana ਵਿੱਚ ਕਰੋਨਾ ਦੀ ਕੀ ਸਥਿਤੀ ਹੈ। ਸੋ ਦੱਸ ਦਈਏ ਕਿ ਕਰੋਨਾ ਦੇ ਕੇਸਿਸ ਵਿੱਚ ਲਗਾਤਾਰ ਕਮੀ ਦੇਖੀ ਜਾ ਰਹੀ ਹੈ। ਨਿੱਜੀ ਹਸਪਤਾਲਾਂ ਦੀ ਗੱਲ ਕਰੀਏ ਤਾਂ 140 ਮਰੀਜ਼ ਹੀ ਜਿਹੜੇ ਜੇਰੇ ਇਲਾਜ ਨੇ ਰਹਿ ਗਏ ਨੇ, ਜਦਕਿ 38 ਮਰੀਜ਼ ਸਰਕਾਰੀ ਹਸਪਤਾਲਾਂ ਦੇ ਵਿੱਚ ਭਰਤੀ ਨੇ। ਉੱਥੇ ਹੀ ਬੀਤੇ ਦਿਨ ਗੱਲ ਕਰੀਏ ਤਾਂ ਕਰੋਨਾ ਕਰਕੇ 3 ਲੋਕਾਂ ਦੀ ਮੌਤ ਜਿਹੜੀ ਹੋ ਚੁੱਕੀ ਹੈ ਤੇ ਕੇਸਿਸ ਨਵੇਂ ਦੀ ਗੱਲ ਕਰੀਏ ਤਾਂ 45 ਕੇਸਿਸ ਨਵੇਂ ਸਾਹਮਣੇ ਦੇਖਣ ਨੂੰ ਮਿਲ ਚੁੱਕੇ ਨੇ। ਤੇ ਉੱਥੇ ਹੀ ਬਲੈਕ ਫੰਗਸ ਦੀ ਗੱਲ ਕੀਤੀ ਜਾਵੇ ਤਾਂ 2 ਨਵੇਂ ਮਾਮਲੇ ਬਲੈਕ ਫੰਗਸ ਦੇ ਵੀ ਸਾਹਮਣੇ ਆ ਚੁੱਕੇ ਨੇ। ਸੋ ਰੋਜ਼ ਦੀ ਤਰ੍ਹਾਂ The Summer News ਤੁਹਾਨੂੰ ਇਹੀ ਅਪੀਲ ਕਰਦਾ ਹੈ ਕਿ ਲਗਾਤਾਰ ਕੇਸਿਸ ਜਿਹੜੇ ਘਟ ਰਹੇ ਨੇ, ਲੇਕਿਨ ਵਾਇਰਸ ਹਲੇ ਵੀ ਮੌਜੂਦ ਹੈ। ਸੋ ਬੇਹੱਦ ਸੁਚੇਤ ਰਹਿਣ ਦੀ ਜ਼ਰੂਰਤ ਹੈ, ਮਾਸਕ ਜ਼ਰੂਰ ਪਾ ਕੇ ਰੱਖੋ ਤੇ ਸਰਕਾਰ ਵੱਲੋਂ ਸਾਰੀਆਂ ਹਿਦਾਇਤਾਂ ਦੀ ਪਾਲਣਾ ਜ਼ਰੂਰ ਕਰਦੇ ਰਹੋ। ਕੱਲ ਤੋਂ ਫਿਰ ਹਾਜ਼ਰ ਹੋਵਾਂਗੇ ਦੇਸ਼ ਅਤੇ ਦੁਨੀਆ ਦੀਆਂ ਤਮਾਮ ਅਹਿਮ ਖਬਰਾਂ ਨਾਲ। ਫਿਲਹਾਲ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।